ਸਾਚ ਸ਼ਬਦ ਸਾਚ ਸ਼ਬਦ ਅਨਹਦ ਨਾਦ ਨੂੰ ਬੋਲ ਕੇ ਪ੍ਰਗਟ ਕਰ ਰਿਹਾ ਹੁੰਦਾ ਹੈ। ਇੱਥੇ ਤੂਰੇ ਲਫ਼ਜ਼ ਸਰੀਰ ਵਾਸਤੇ ਵਰਤਿਆ ਗਿਆ ਹੈ, ਭਾਵ ਗੁਰਮੁਖੀ ਮਨ ਅਨਹਦ ਸੁੰਨ ਅਵਸਥਾ ਵਿੱਚ ਰਹਿ ਕੇ ਅਨਹਦ ਨਾਦ ਨੂੰ ਆਪਣੇ ਲਫ਼ਜ਼ਾਂ ਵਿੱਚ ਬਿਆਨ ਕਰ ਰਿਹਾ ਹੁੰਦਾ ਹੈ। ਉਹ ਸਾਚ ਸ਼ਬਦ ਸ਼ਬਦ ਗੁਰੂ ਨੂੰ ਪ੍ਰਤੱਖ ਦੇਖ ਕੇ ਉਸ ਵਿੱਚ ਸਮਾਇਆ ਰਹਿੰਦਾ ਹੈ, ਉਸ ਨਾਲ ਜੁੜਿਆ ਰਹਿੰਦਾ ਹੈ, ਜਿਹੜਾ ਕਿ ਸਾਚ ਸ਼ਬਦ ਘਟ ਘਟ ਵਿੱਚ ਭਰਪੂਰ ਹੈ, ਹਰ ਹਿਰਦੇ ਵਿੱਚ ਵਿਆਪਕ ਹੈ। ਬਿਨਾਂ ਕੰਨਾਂ ਤੋਂ ਸੁਣ ਕੇ ਅਨਹਦ ਨਾਦ ਗੁਪਤੀ ਬਾਣੀ ਇਸ ਤਰੀਕੇ ਨਾਲ ਗੁਰਮੁਖਾਂ ਰਾਹੀਂ ਪ੍ਰਗਟ ਹੋ ਜਾਂਦੀ ਹੈ। ਉਸ ਬਾਣੀ ਵਿੱਚ ਸੱਚ ਨੂੰ ਪਰਖਣ ਦੀ ਸੋਝੀ ਹੁੰਦੀ ਹੈ, ਭਾਵ ਜਾਣਕਾਰੀ ਹੁੰਦੀ ਹੈ। ਇਸ ਅਵਸਥਾ ਵਾਲਾ ਗੁਰਮੁਖੀ ਸੱਚ ਅਤੇ ਝੂਠ ਦੀ ਸੋਝੀ ਭਾਵ ਜਾਣਕਾਰੀ ਰੱਖਣ ਵਾਲਾ ਹੁੰਦਾ ਹੈ। ਇਸ ਲਈ ਗੁਰਮਤਿ ਨੇ ਸੰਸਾਰ ਦੀਆਂ ਸਾਰੀਆਂ ਮੱਤਾਂ ਦਾ ਸੱਚ ਅਤੇ ਕੱਚ ਪਰਖ ਕੇ ਉਹਨਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਹੈ। ਸਹਿਜ ਭਾਏ ਮਿਲੀਏ ਸੁਖ ਹੋਏ, ਗੁਰਮੁਖ ਜਾਗੇ ਨੀਂਦ।